ਸਰਬ ਕਲਾ ਸਮਰਥ ਸੁਆਮੀ
ਬੋਲੇ ਕੁਦਰਤ ਕਵਨ
ਹਮਾਰੀ।
ਹਰ ਸੰਗ ਨਾਨਕ ਜਸ
ਜਸ ਗਾਇਓ ਪ੍ਰਭ ਕੀ ਅਤਿ ਪਿਆਰੀ।
ਜੋ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸੁਨ ਭਏ ਸੁਮਾਰ ਸੁਮਾਰ ਬਿਨ ਨੌ ਸੈ ਪ੍ਰਾਨ ਬਹੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ।
ਚਵਰ ਤਖਤ ਛਤਰ ਦੇ ਮਾਲਕ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਿਵਾਏ ਮਹਾਨ ਗੁਰੂ ਰੂਪ ਸਾਹਿਬ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ KARIR SAHIB ਲਿੱਤਰ ਵਿਖੇ ਸੰਧਿਆ ਦੇ ਦੀਵਾਨਾਂ 'ਚ ਮਹਾਰਾਜ ਦੇ ਪਾਵਨ ਦਰਬਾਰ ਦੀਆਂ ਹਾਜ਼ਰੀ ਪ੍ਰਾਪਤ ਕਰ ਰਹੇ ਹਨ। ਸੋ ਆਓ, ਕੱਲ੍ਹ ਆਪਾਂ ਗੁਰੂ ਕਿਆਂ ਦੀ ਪਾਵਨ ਇਤਿਹਾਸ ਸਰਵਣ ਕਰ ਰਹੇ ਸੀ। ਬਾਈ ਧਾਰ ਦੇ ਰਾਜੇ ਔਰ ਔਰੰਗਜ਼ੇਬ ਦੇ ਹੁਕਮ ਦੇ ਨਾਲ ਤੁਰਕ ਸੈਨਾ, ਸੂਬਾ ਸਰਹੰਦ ਦੀ ਅਗਵਾਈ, ਸੂਬੇਦਾਰ ਦਿੱਲੀ ਦੀ ਅਗਵਾਈ ਔਰ ਸੂਬਾ ਲਾਹੌਰ ਦਾ, ਸਾਰੇ ਇਕੱਠੇ ਹੋ ਕਰਕੇ ਆਪਣੀਆਂ ਫੌਜਾਂ ਦਾ ਲਾਓ ਲਸ਼ਕਰ ਇਕੱਠਾ ਕਰਕੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਨੇ, ਫੌਜਾਂ ਲੱਖਾਂ ਦੀ ਤਾਦਾਦ 'ਚ, ਪਰ ਫਿਰ ਵੀ ਮਹਾਰਾਜ ਦੀ ਐਡੀ ਕਿਰਪਾ ਵਰਤੀ ਕਿ ਢੇਰ ਲਾ ਦਿੱਤੇ ਨੇ ਕੱਟ ਵੱਢ ਕੇ ਮੈਦਾਨ ਦੇ ਖਾਲਸੇ ਨੇ ਇਹਨਾਂ ਨੂੰ ਇੱਕ ਵੀ ਪੈਰ ਅਨੰਦਪੁਰ ਸਾਹਿਬ ਵੱਲ ਨਹੀਂ ਪੱਟਣ ਦਿੱਤਾ। ਇਸ਼ਨਾਨ ਕਰਾ ਕਰਕੇ ਸੰਧਿਆ ਦਾ ਸਮਾਂ ਹੋ ਗਿਆ, ਰਾਤਰੀ ਦਾ ਸਮਾਂ ਹੋਇਆ, ਹਨੇਰਾ ਹੋਇਆ ਕਿ ਜਿੰਨੇ ਕੁ ਬਚੇ ਆਪਣੀਆਂ ਫੌਜਾਂ ਲੈ ਕੇ ਪਿਛਾਂਹ ਹਟ ਕੇ ਬੜੀ ਦੂਰ ਜਾ ਕਰਕੇ ਆਪਣੇ ਡੇਰੇ ਇਹਨਾਂ ਨੇ ਲਾਏ। ਹੁਣ ਉੱਥੇ ਗੱਲਾਂ ਚੱਲ, ਪਰ ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਸੀ ਜਦੋਂ ਵੱਡੇ ਵੱਡੇ ਸੂਰਮੇ ਕਟਾਵਟ ਹੋ ਕੇ ਘੋੜਿਆਂ ਤੋਂ ਹੇਠਾਂ ਡਿੱਗ ਰਹੇ ਸੀ। ਹੁਣ ਕਹਿੰਦੇ ਬਹੁਤ ਭਾਰੀ ਨੁਕਸਾਨ।